ਫਗਵਾੜਾ ਦੀ ਸੰਘਣੀ ਵਸੋਂ ਵਾਲੇ ਬਾਜ਼ਾਰ ਨਾਈਆਂ ਵਾਲਾ ਚੌਂਕ ਦੇ ਸਮੂਹ ਦੁਕਾਨਦਾਰਾਂ ਨੇ ਮਾਰਕੀਟ ਵਿਖੇ ਬਣੀ ਇੱਕ ਪੁਰਾਣੀ ਬਿਲਡਿੰਗ ਦੀ ਖਸਤਾ ਹਾਲਤ ਨੂੰ ਲੈ ਕੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਬਹੁਤ ਹੀ ਪੁਰਾਣੀ ਬਿਲਡਿੰਗ ਹੈ, ਜੋ ਕਿ ਕਿਸੇ ਵੀ ਸਮੇਂ ਇੱਕ ਵੱਡੇ ਹਾਦਸੇ ਨੂੰ ਸੱਦਾ ਦੇ ਸਕਦੀ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਮਸਜਿਦ ਦੇ ਬਿਲਕੁਲ ਨਾਲ ਸਥਿਤ ਇਸ ਬਿਲਡਿੰਗ ਦੇ ਮਾਲਕ, ਜੋ ਕਿ ਵਿਦੇਸ਼ ਵਿੱਚ ਰਹਿੰਦੇ ਨੇ, ਉਹਨਾਂ ਨੂੰ ਵੀ ਕਈ ਵਾਰ ਸੂਚਿਤ ਕੀਤਾ ਗਿਆ ਹੈ, ਜਦਕਿ ਅੱਜ ਤੋਂ 3-4 ਸਾਲ ਪਹਿਲਾਂ ਵੀ ਮੌਕੇ ਦੇ ਕਮਿਸ਼ਨਰ ਨੂੰ ਇਸ ਬਿਲਡਿੰਗ ਦੀ ਢਾਉਣ ਸੰਬੰਧੀ ਲਿਖ ਕੇ ਸ਼ਿਕਾਇਤ ਦਿੱਤੀ ਗਈ ਸੀ, ਪਰ ਅਜੇ ਤੱਕ ਇਹ ਬਿਲਡਿੰਗ ਉਸੇ ਹੀ ਤਰ੍ਹਾਂ ਖਸਤਾ ਹਾਲਤ ਵਿੱਚ ਖੜੀ ਹੈ ਤੇ ਕਿਸੇ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਹੀ ਹੈ। ਉਨ੍ਹਾਂ ਕਿਹਾ ਕਿ ਬਰਸਾਤਾਂ ਦਾ ਮੌਸਮ ਹੋਣ ਦੇ ਚੱਲਦਿਆਂ ਇਸ ਬਿਲਡਿੰਗ ਨੂੰ ਪਹਿਲ ਦੇ ਆਧਾਰ ਤੇ ਢਾਇਆ ਜਾਵੇ, ਤਾਂ ਜੋ ਸਮਾਂ ਰਹਿੰਦੇ ਹੀ ਲੋਕਾਂ ਦੀ ਜ਼ਿੰਦਗੀ ਨੂੰ ਬਚਾਇਆ ਜਾ ਸਕੇ। ਦੁਕਾਨਦਾਰਾਂ ਮੁਤਾਬਕ ਉਹ ਮੁੜ ਤੋਂ ਇੱਕ ਵਾਰ ਫਿਰ ਨਗਰ ਨਿਗਮ ਕਮਿਸ਼ਨਰ ਨੂੰ ਇਸ ਸਮੱਸਿਆ ਬਾਬਤ ਜਾਣੂ ਕਰਵਾਉਣਗੇ।
ਮਾਮਲਾ ਇਹ ਹੈ ਕਿ ਜੀ ਇਹ ਜਿਹੜੀ ਬਿਲਡਿੰਗ ਆ, ਇੱਥੋਂ ਤੱਕ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਇੱਥੇ ਲੋਕੀ ਰੋਜ਼ ਲੰਘਦੇ ਆ, ਕਿਉਂਕਿ ਤਿਉਹਾਰ ਮੂਹਰੇ ਆ ਜਾਣੇ ਆ, ਹੁਣ ਬਰਸਾਤਾਂ ਦਾ ਮੌਸਮ ਚੱਲਦਾ ਪਿਆ ਆ। ਇਹ ਬਿਲਡਿੰਗ ਨੂੰ ਕਦੀ ਵੀ ਡਿੱਗ ਸਕਦੀ ਇਹ। ਪਿੱਛੇ ਜਿਹੇ ਸਾਡੇ ਪ੍ਰਧਾਨ ਜੀ ਇੱਥੇ ਸਿਨੇਮਾ ਰੋਡ ਤੇ ਹਰਬੰਸ ਲਾਲ ਜੀ ਮਜ਼ਹਬੀ ਸੈਂਟਰ ਵਾਲੇ, ਇਹਨਾਂ ਨੇ ਕਮਿਸ਼ਨਰ ਸਾਹਿਬ ਨੂੰ ਲਿਖ ਕੇ ਵੀ ਦਿੱਤਾ ਸੀ ਕਿ ਇਹ ਬਿਲਡਿੰਗ ਦਾ ਕੁਝ ਹੱਲ ਕੀਤਾ ਜਾਵੇ, ਇਹਨੂੰ ਢਵਾਇਆ ਜਾਵੇ ਕਿ ਜਿਹੜੇ ਲੋਕਾਂ ਦੀ ਜਾਨ ਮਾਲ ਦਾ, ਯਾਨੀ ਕਿ ਲੋਕਾਂ ਦੀ ਜਾਨ ਬਚ ਸਕੇ। ਔਰ ਇੱਥੇ ਅਕਸਰ ਕੋਈ ਨਾ ਕੋਈ ਪੱਥਰ ਵਗੈਰਾ ਉੱਪਰੋਂ ਟੁੱਟ ਕੇ ਡਿੱਗਦੇ ਰਹਿੰਦੇ ਆ। ਔਰ ਤੁਸੀਂ ਦੇਖੋ ਜੀ, ਇਹ ਬਿਲਡਿੰਗ ਸਾਰੀ ਹੀ ਡਿੱਗਣ ਵਾਲੀ ਆ ਔਰ ਬਰਸਾਤਾਂ ਦਾ ਮੌਸਮ ਚੱਲਦਾ ਪਿਆ ਹੈ, ਕਦੀ ਵੀ ਬਿਲਡਿੰਗ ਡਿੱਗ ਜਾਣੀ ਆ। ਔਰ ਫਿਰ ਸਾਡੇ ਸ਼ਹਿਰ ਦੇ ਪ੍ਰਸ਼ਾਸਨ ਨੇ ਕਹਿਣਾ ਜੀ ਜਿਹੜੇ ਇੱਥੇ ਜਿਹਨਾਂ ਦਾ ਨੁਕਸਾਨ ਹੋ ਗਿਆ ਉਹਨਾਂ ਨੂੰ ਅਸੀਂ ਆਹ ਮੁਆਵਜ਼ਾ ਦਿੰਦੇ ਆ, ਇਸ ਤਰ੍ਹਾਂ ਕਰਦੇ ਆ। ਕਿਉਂ ਨਾ ਆਪਾਂ ਵੀ ਇਹਦਾ ਹੱਲ ਪਹਿਲਾਂ ਹੀ ਕੱਢ ਦਿੱਤਾ ਜਾਵੇ, ਇਹ ਬਿਲਡਿੰਗ ਨੂੰ ਪਹਿਲਾਂ ਹੀ ਢਾਹ ਦਿੱਤਾ ਜਾਵੇ ਕਿ ਜੋ ਲੋਕਾਂ ਦਾ ਜਾਨ ਮਾਲ ਦਾ, ਲੋਕਾਂ ਦਾ ਨੁਕਸਾਨ ਹੋਣੋਂ ਬਚ ਸਕੇ। ਤੇ ਮੈਂ ਤਾਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਕਿ ਇਹ ਬਿਲਡਿੰਗ ਦਾ ਜ਼ਰੂਰ ਹੱਲ ਕੀਤਾ ਜਾਵੇ।
ਤੁਸੀਂ ਇਸ ਮਾਮਲੇ ਨੂੰ ਲੈ ਕੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਹਾਂਜੀ, ਸਾਡੇ ਪ੍ਰਧਾਨ ਜੀ ਨੇ, ਉਹਨਾਂ ਨੇ ਗਏ ਸੀਗੇ, ਕਮਿਸ਼ਨਰ ਨੂੰ ਲੈਟਰ ਦਿੱਤਾ ਸੀਗਾ, ਅੱਜ ਤੋਂ ਕਾਫੀ ਦੇਰ ਪਹਿਲਾਂ ਦੀ ਗੱਲ ਹੈ ਇਹ। ਅਸੀਂ ਹੁਣ ਪ੍ਰਸ਼ਾਸਨ ਦੇ ਕੋਲ ਇਹੀ ਬੇਨਤੀ ਕਰਨੀ ਚਾਹੁੰਦੇ ਕਿ ਇਹ ਬਿਲਡਿੰਗ ਦਾ ਹੱਲ ਕੀਤਾ ਜਾਵੇ, ਕਿਉਂਕਿ ਬਾਰਿਸ਼ਾਂ ਹੋ ਰਹੀਆਂ ਆ, ਇਹ ਬਿਲਡਿੰਗ ਕਦੀ ਵੀ ਡਿੱਗ ਸਕਦੀ, ਕਿਉਂਕਿ ਉਹਨਾਂ ਨੇ ਲੋਹੇ ਦੀਆਂ ਤਾਰਾਂ ਦੇ ਨਾਲ ਖਿੱਚ ਪਾਈ ਹੋਈ ਹੈ ਕਿ ਇਹ ਬਿਲਡਿੰਗ ਯਾਨੀ ਕਿ ਡਿੱਗਣੋਂ ਬਚੇ, ਲੇਕਿਨ ਇਹ ਬਹੁਤ ਹਾਲਾਤ ਮਾੜੇ ਆ ਇਹਦੇ, ਇਹ ਕਦੀ ਵੀ ਡਿੱਗ ਸਕਦੀ।
ਇਹ ਨਾਈਆਂ ਵਾਲੇ ਚੌਂਕ ਦੇ ਵਿੱਚ ਇੱਕ ਬਿਲਡਿੰਗ ਡਿੱਗਣ ਵਾਲੀ ਹੈ ਤੇ ਇਹਦੇ ਲਈ ਮੈਂ ਅੱਜ ਤੋਂ ਕਮ ਸੇ ਕਮ 3-4 ਸਾਲ ਪਹਿਲਾਂ ਵੀ ਆਪਣੇ ਕਮਿਸ਼ਨਰ ਸਾਹਿਬ ਜਿਹੜੇ ਸੀਗੇ ਮੌਕੇ ਦੇ, ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਸੀ ਤੇ ਜਿਹੜੇ ਇਸ ਜਗ੍ਹਾ ਦੇ ਮਾਲਕ ਹੈਗੇ ਆ, ਉਹਨਾਂ ਨੂੰ ਵੀ ਮੈਂ ਕਮ ਸੇ ਕਮ 10 ਵਾਰੀ ਫੋਨ ਕਰ ਚੁੱਕਿਆ ਵੀ ਇਸ ਬਿਲਡਿੰਗ ਨੂੰ ਢਵਾ ਲਓ, ਇਹ ਲੋਕਾਂ ਦਾ ਨੁਕਸਾਨ ਕਰੇਗੀ। ਪਰ ਨਾ ਕਮਿਸ਼ਨਰ ਸਾਹਿਬ ਨੇ ਸੁਣਿਆ ਤੇ ਨਾ ਹੀ ਇਹਨਾਂ ਦੇ ਮਾਲਕ ਜਿਹੜੇ ਚੱਢਾ ਸਾਹਿਬ ਹੈਗੇ ਆ, ਉਹਨਾਂ ਨੇ ਸੁਣੀ ਹੈ। ਤੇ ਮੇਰੀ ਬੇਨਤੀ ਇਹੀ ਹੈ ਵੀ ਕਮਿਸ਼ਨਰ ਸਾਹਿਬ, ਮੌਕੇ ਦੇ ਕਮਿਸ਼ਨਰ ਸਾਹਿਬ ਨੂੰ ਵੀ ਉਹ ਇਸ 'ਤੇ ਕੋਈ ਕਾਰਵਾਈ ਕਰਕੇ ਇਹਨੂੰ ਢਵਾ ਦੇਣ ਤਾਂ ਕਿ ਕੋਈ ਕਿਸੇ ਰਾਹਗੀਰ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਤੇ ਪ੍ਰਧਾਨ ਜੀ, ਇਹ ਇਸ ਮਾਮਲੇ ਨੂੰ ਲੈ ਕੇ ਤੁਸੀਂ ਕਮਿਸ਼ਨਰ ਸਾਹਿਬ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਇਹ ਬਹੁਤ ਪਹਿਲਾਂ ਲਿਆਂਦਾ ਸੀ, ਲੇਕਿਨ ਹੁਣ ਨਹੀਂ ਲਿਆਂਦਾ। ਤੇ ਹੁਣ ਵੀ ਮੈਂ ਤੁਹਾਡੇ ਰਾਹੀਂ ਜਾਂ ਇੱਕ ਕਮਿਸ਼ਨਰ ਸਾਹਿਬ ਨੂੰ ਮੈਂ ਇੱਕ ਰਿਟਨ 'ਚ ਐਪਲੀਕੇਸ਼ਨ ਵੀ ਦੇ ਦਿੰਦਾ ਵੀ ਤਾਂ ਕਿ ਇਹ 'ਤੇ ਜਲਦੀ ਕਾਰਵਾਈ ਹੋ ਜਾਏ।
ਅਤੇ ਬਿਲਡਿੰਗ ਕਿਸ ਨਾਂ ਦੇ ਉੱਪਰ ਆ, ਕਿਸ ਜਗ੍ਹਾ ਦੇ ਉੱਪਰ ਹੈ?
ਇਹ ਨਾਈਆਂ ਦੇ ਚੌਂਕ 'ਚ ਸਰਾਏ ਰੋਡ 'ਤੇ।
ਅਤੇ ਨਾਮ ਵਗੈਰਾ ਹੈ ਕਿ ਬਿਲਡਿੰਗ ਮਾਲਕ?
ਬਿਲਡਿੰਗ ਦਾ ਨਾਮ ਨਹੀਂ ਹੈ, ਇਹ ਪਾਲ ਹੇਅਰ ਕਟਿੰਗ ਸੈਲੂਨ ਹੈ, ਉਹਦੇ ਨਾਲ ਹੈ।